ਪਿੱਛੇ ਨਜ਼ਰ ਨਹੀਂ ਆਉਂਦਾ ਕੈਮਰਾ ਆਪਾਂ ਮੈਂ ਥੱਲੇ ਲੈ ਲਾ ਹਾਂ ਬੈਠ ਜਾਓ ਬੈਠ ਜਾਓ ਬੈਠ ਜਾਓ ਬੈਠ ਜਾਓ ਫੇ ਪਿੱਛੇ ਨਜ਼ਰ ਨਹੀਂ ਆਉਂਦਾ ਆ ਅਗਲੇ ਜਿਹੜੇ ਮੇਰੇ ਵਲੰਟੀਅਰ ਵੀਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਬੈਠ ਜਾਓ ਜਿਵੇਂ ਪਹਿਲਾਂ ਅਸੀਂ ਮਾਹੌਲ ਉਸ ਤਰ੍ਹਾਂ ਦਾ ਰੱਖ ਬੈਠ ਜਾਓ ਬੈਠ ਜਾਓ ਫੇ ਪਿੱਛੇ ਨਜ਼ਰ ਨਹੀਂ ਆਉਂਦਾ ਬਹੁਤ ਬਹੁਤ ਧੰਨ ਸਭ ਤੋਂ ਪਹਿਲਾਂ ਸ਼ਹੀਦਾਂ ਦੀ ਧਰਤੀ ਅਦੁੱਤੀਆਂ ਲਾ ਮਿਸਾਲ ਕੁਰਬਾਨੀਆਂ ਦੀ ਧਰਤੀ ਸ੍ਰੀ ਫਤਿਹਗੜ ਸਾਹਿਬ ਦੇ ਵਿੱਚ ਇੱਥੇ ਪਹੁੰਚੇ ਹੋਏ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਬਾਵਾ ਭੈਣਾ ਛੋਟੇ ਬੱਚੇ ਸਾਡੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਸਾਡੇ ਐਮਐਲਏ ਸਹਿਬਾਨ ਸਾਡੇ ਹੋਰ ਪਾਰਟੀ ਦੇ ਵਰਕਰ ਸਹਿਬਾਨ মিডিਆ ਤੋਂ ਆਏ ਸਾਡੇ ਸੱਜਣ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਅੱਜ ਜੋ ਗੜੇਮਾਰੀ ਹੋਈ ਹੈ ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ ਪੰਜਾਬ ਸੰਗਰੂਰ ਚ ਵੀ ਮੀਂਹ ਪਿਆ ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਨਹੀਂ ਹੈਗਾ ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਤੋ ਲੈ ਜਾਂਦੀਆਂ ਨੇ ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਨਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ ਅਸੀਂ ਉਹ ਪੂਰਾ ਕਰਾਂਗੇ ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ ਕਿਉਂਕਿ ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ ਕੁਦਰਤ ਤੇ ਕੋਈ ਜ਼ੋਰ ਨਹੀਂ ਕੁਦਰਤ ਬਲਹਾਰੀ ਐ ਪਰ ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ ਨੇਰੀ ਆਵੇ ਝੱਖੜਾ ਆਵੇ ਤੂਫਾਨ ਆਵੇ ਭਗਵੰਤ ਮਨ ਤੁਹਾਡੇ ਨਾਲ ਖੜਾ ਰਹੂਗਾ ਕੋਈ ਹੋਰ ਹੁੰਦਾ ਕੋਈ ਹੋਰ ਪਾਰਟੀ ਵਾਲਾ ਹੁੰਦਾ ਉਹਨੂੰ ਉਹਨੂੰ ਸਿਕਿਉਰਿਟੀ ਵਾਲੇ ਬੁਲਟ ਪ੍ਰੂਫ ਗੱਡੀ 'ਚ ਬਿਠਾ ਕੇ ਹੁਣ ਨੂੰ ਲੈ ਜਾਂਦੇ ਵੀ ਇੱਥੇ ਖਤਰਾ ਹੈ ਕੀ ਗੱਲ ਬਈ ਮੈਂ ਤੁਹਾਨੂੰ ਐਦਾਂ ਤੂਫਾਨ 'ਚ ਕਿਵੇਂ ਛੱਡ ਕੇ ਚਲਾ ਜਾਊਂਗਾ ਮੈਂ ਇੱਥੇ ਖੜੂੰਗਾ ਮੈਂ ਤੁਹਾਡੇ ਨਾਲ ਖੜੂੰਗਾ ਜੇ ਤੁਸੀਂ ਮੇਰੇ ਵਰਗੇ ਕਰਕੇ ਖੜੇ ਹੋ ਤਾਂ ਮੈਂ ਵੀ ਨਾਲ ਖੜੂੰਗਾ ਇਹ ਥੋੜੇ ਚਿਰ ਦੀਆਂ ਹੁੰਦੀਆਂ ਵਕਤੀ ਨੇਰੀਆਂ ਨਿਕਲਿਆ ਹੈ ਨਾ ਸੂਰਜ ਫੇਰ ਸੋ ਸੱਚ ਦਾ ਸੂਰਜ ਹਮੇਸ਼ਾ ਨਿਕਲਿਆ ਆਉਂਦਾ ਹੈ ਆ ਜਿਹੜੀਆਂ ਵਕਤੀ ਨੇਹਰੀਆਂ ਉਹ ਲੰਘ ਜਾਣਗੀਆਂ ਇਹ। ਸੋ ਵੀਰੋ ਅੱਜ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਧੰਨਵਾਦ। ਅੱਜ ਅੱਜ ਫਤਿਹਗੜ ਸਾਹਿਬ ਦੀ ਧਰਤੀ ਤੇ ਆਏ ਆ। ਤੁਹਾਨੂੰ ਇਹ ਕਹਿਣ ਵਾਸਤੇ ਆਇਆ ਕਿ ਪੰਜਾਬ ਨੂੰ ਫਤਿਹਗੜ ਸਾਹਿਬ ਚੋਂ ਪਾਰਲੀਮੈਂਟ ਦੇ ਵਿੱਚ ਆਵਾਜ਼ ਦੀ ਲੋੜ ਹੈ। ਪੰਜਾਬ ਨੂੰ ਇਹ ਲੋੜ ਹੈ ਕਿ ਫਤਿਹਗੜੀ ਦੇ ਸਾਹਿਬ ਦੀ ਧਰਤੀ ਤੋਂ ਤੁਹਾਡਾ ਚੁਣਿਆ ਹੋਇਆ ਨਮਾਇੰਦਾ ਦਿੱਲੀ ਦੇ ਵਿੱਚ ਪਾਰਲੀਮੈਂਟ 'ਚ ਬੋਲੇ ਉਹ ਕੁਰਬਾਨੀਆਂ ਬਾਰੇ ਗੱਲ ਕਰੇ ਉਹ ਜਿਹੜੀਆਂ ਲੜਾਈਆਂ ਇਸ ਧਰਤੀ ਤੇ ਲੜੀਆਂ ਗਈਆਂ ਜ਼ੁਲਮ ਦੇ ਖਿਲਾਫ ਉਹਨਾਂ ਬਾਰੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਪਾਰਲੀਮੈਂਟ ਦੇ ਰਿਕਾਰਡ ਤੇ ਜਾਵੇ ਕਿ ਕਿਵੇਂ 5 ਸਾਲ ਤੇ 7 ਸਾਲ ਦੀ ਉਮਰ ਦੇ ਵਿੱਚ ਛੋਟੇ ਸਾਬਜਦਿਆਂ ਨੇ ਇੱਥੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਇਹ ਲੋੜ ਹੈ ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ ਅੱਜ ਪਹਿਲਾ ਦਿਨ ਹੈ ਪ੍ਰਚਾਰ ਦਾ ਮੈਂ ਇਸ ਪਵਿੱਤਰ ਧਰਤੀ ਤੇ ਸ਼ੁਰੂ ਕਰਨ ਲੱਗਿਆ ਅੱਜ ਕੱਲ ਸੀ ਇੰਟਰੋਡਕਸ਼ਨ ਕਰਾਈ ਸੀ ਅੱਜ ਪਹਿਲਾ ਦਿਨ ਹੈ ਸੋ ਵੀਰੋ ਆ ਤੁਹਾਡਾ ਠਾਠਾ ਮਾਰਦਾ ਘੱਟ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਕਿ ਤੁਸੀਂ ਪੰਜਾਬ ਨੂੰ ਲੀਤ ਤੇ ਚੜਿਆ ਦੇਖ ਵੀ ਰਹੇ ਹੋ ਤੇ ਹੁਣ ਪੰਜਾਬ ਦੀ ਲੀਤ ਤੇ ਚੜ੍ਹੇ ਦੀ ਸਪੀਡ ਵੀ ਵਧਾਉਣਾ ਚਾਹੁੰਦੇ ਹੋ 43000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡੇ ਵੀ ਕਿਸੇ ਰਿਸ਼ਤੇਦਾਰੀ ਚ ਜਾਂ ਕਿਸੇ ਦੋਸਤ ਮਿੱਤਰ ਦੇ ਮੁੰਡੇ ਜਾਂ ਕੁੜੀ ਨੂੰ ਜਰੂਰ ਮਿਲੀ ਹੋਊਗੀ ਨੌਕਰੀ ਤੇ ਪੈਸਾ ਇੱਕ ਨਹੀਂ ਲੱਗਿਆ ਹੋਊਗਾ ਨਾ ਸਪਾਰਸ਼ ਲੱਗੀ ਹੋਊਗੀ ਸਾਡੇ ਐਮਐਲਏ ਸਹਬਾਨ ਬੈਠੇ ਨੇ ਇਹ ਸਾਡੇ ਐਮਐਲਏ ਸਹਬਾਨ ਰਾਏਕੋਟ ਤੋਂ ਐਮਐਲਏ ਨੇ ਪਾਇਲ ਤੋਂ ਐਮਐਲਏ ਨੇ ਸਾਡੇ ਤੁਹਾਡੇ ਹੁਸਨ ਤੋਂ ਐਮਐਲਏ ਨੇ ਸਾਡੇ ਜ ਆਪਣੇ ਅਮਲੋ ਤੋਂ ਐਮਐਲਏ ਬੈਠੇ ਨੇ ਬੱਸੀ ਪਠਾਨਾਂ ਵਾਲੇ ਬੈਠੇ ਐਮਐਲਏ ਬੈਠੇ ਨੇ ਸਾਡੇ ਗੱਜਣ ਮਾਜਰਾ ਸਾਹਿਬ ਅਮਨਗੜ ਤੋਂ ਉਹਨਾਂ ਦੇ ਪਰਿਵਾਰ ਆਇਆ ਹੋਇਆ ਹੈ ਸਾਡੇ ਨਾਲ ਹੋਰ ਬਹੁਤ ਸਾਰੇ ਲੀਡਰ ਨੇ ਸਾਡੇ ਸਾਡੇ ਖੰਨੇ ਤੋਂ ਐਮਐਲਏ ਬੈਠੇ ਨੇ ਇਹ ਕੌਣ ਨੇ ਇਹ ਤੁਹਾਡੇ ਚੁਣੇ ਹੋਏ ਨੇ ਇਹ ਤੁਹਾਡੇ ਚੁਣਨੇ ਨੇ ਆਮ ਕਰਾਉਂਦੇ ਨੇ ਇਸੇ ਕਰਕੇ ਇਹ ਮੀਨੇਰੀਆਂ ਚ ਨਾਲ ਖੜਦੇ ਆ ਕਿਉਂਕਿ ਆਪਾਂ ਇਹ ਜੇ ਮੀਨੇਰੀਆਂ ਬਹੁਤ ਆਪਣੇ ਸਿਰ ਤੇ ਝੱਲੇ ਨੇ ਝੱਕੜ ਸੋ ਇਸ ਕਰਕੇ ਮੈਂ ਤੁਹਾਨੂੰ ਫੇਰ ਇੱਕ ਵਾਰੀ ਵਿਸ਼ਵਾਸ ਦਿਵਾਉਣਾ ਤੁਹਾਡੀਆਂ ਵੀ ਫਸਲਾਂ ਹੋਣਗੀਆਂ ਤੁਹਾਨੂੰ ਚਿੰਤਾ ਵੀ ਹੋਊਗੀ ਕਿ ਕੀ ਹੋ ਗਿਆ ਹੋਊਗਾ ਜਾ ਕੇ ਖੇਤ ਦੇਖਾਂਗੇ ਕਣਕਾਂ ਬਿਸ਼ਕੀਆਂ ਹੋਣਗੀਆਂ ਜਾਂ ਨੁਕਸਾਨ ਹੋ ਗਿਆ ਹੋਊਗਾ ਮੰਡੀਆਂ 'ਚ ਜਿਹੜਾ ਉਹ ਪਾਣੀ ਵਰ ਗਿਆ ਹੋਊਗਾ ਪਰ ਕੋਈ ਗੱਲ ਨਹੀਂ ਇਹ ਪੀੜਾਂ ਪੈਂਦੀਆਂ ਨੇ ਪੰਜਾਬ 'ਤੇ ਪਹਿਲਾਂ ਵੀ ਬਹੁਤ ਪੀੜਾਂ ਪਈਆਂ ਨੇ ਨੀਤ ਸਾਫ਼ ਹੋਵੇ ਫਿਰ ਪੰਜਾਬ ਜਿਹੜਾ ਉਹ ਪੂਰੇ ਮੁਲਕ ਨੂੰ ਰੋਟੀ ਖਵਾਉਣ ਵਾਲਾ ਪੰਜਾਬ ਹੈ ਅਸੀਂ ਨੀਤਾਂ ਦੇ ਸਾਫ਼ ਬੰਦੇ ਆ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀ ਪ੍ਰੇਰਣਾ ਦਿੱਤੀ ਹੈ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੱਤੀ ਹੈ ਸੋ ਇਸ ਕਰਕੇ ਆ ਛੋਟੀਆਂ ਮੋਟੀਆਂ ਨੇਹਰੀਆਂ ਤੋਂ ਛਖੜਾਂ ਤੋਂ ਡਰਿਆ ਨਾ ਕਰੋ ਆ ਕਿੰਨਾ ਕਿਸੀ ਲੰਘ ਗਿਆ ਨਾ ਇਹ ਕਾਂਗਰਸੀ ਕਾਲੀ ਭਾਜਪੀ ਵਾਲੇ ਇਹ ਜੀ ਨੇਹਰੀਆਂ ਜੀ ਨੇ ਛੋਟੀਆਂ ਛੋਟੀਆਂ ਇਹ ਆ ਹੀ ਲੰਘ ਜਾਣਗੀਆਂ ਇਨਸਾਫ ਦਾ ਦਿਨ ਨਹੀਂ ਚੜਨਾ ਮੈਂ ਉਹਨਾਂ ਲੋਕਾਂ ਨੂੰ ਜੋ ਕਹਿੰਦੇ ਨੇ ਕਿ ਇਨਸਾਫ ਦਾ ਦਿਨ ਨਹੀਂ ਚੜਨਾ ਮੈਂ ਉਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਨਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਸੂਰਜ ਨੇ ਚੜਨਾ ਹੀ ਚੜਨਾ ਹੈ ਸੱਚ ਦਾ ਸੂਰਜ ਪੰਜਾਬ ਦੇ ਵਿੱਚ 2022 ਚ ਤੁਸੀਂ ਚੜਾਇਆ ਅੱਜ ਬਿਜਲੀ ਦੇ ਬਿੱਲ ਹੱਥ ਖੜੇ ਕਰਕੇ ਦੱਸ ਦਿਓ ਕਿੰਨਿਆਂ ਨੂੰ ਬਿਜਲੀ ਦੇ ਬਿੱਲ ਫ੍ਰੀ ਜ਼ੀਰੋ ਆਉਂਦੇ ਨੇ ਲਗਭਗ ਸਾਰਿਆਂ ਨੂੰ ਅੱਜ ਥਰਮਲ ਪਲਾਂਟ ਖਰੀਦ ਲਿਆ ਪੰਜਾਬ ਸਰਕਾਰ ਨੇ ਥਰਮਲ ਪਲਾਂਟ ਖਰੀਦ ਲਿਆ ਨਹੀਂ ਪਹਿਲਾਂ ਆਲੇ ਤਾਂ ਸਾਰਾ ਕੁਝ ਵੇਚ ਕੀ ਗਏ ਨੇ ਜੇ ਖਰੀਦਦੇ ਸੀ ਤਾਂ ਆਪਣੇ ਘਰ ਵਾਸਤੇ ਖਰੀਦਦੇ ਸੀ ਲੋਕਾਂ ਵਾਸਤੇ ਨਹੀਂ ਖਰੀਦੇ ਸੀ ਤੇ ਮੈਂ ਮੈਂ ਪੰਜਾਬ ਵਾਸਤੇ ਚੀਜ਼ਾਂ ਖਰੀਦ ਕੇ ਬਣਾ ਰਿਹਾ ਨਹਿਰਾਂ ਬਣਾਵਾਂਗੇ ਥਰਮਲ ਪਲਾਂਟ ਖਰੀਦ ਲੇ ਡੈਮ ਬਣਾਵਾਂਗੇ ਸਹਾਸਰੀਆ ਦਾ ਵੀਰੋ ਨਹਿਰਾਂ ਦਾ ਪਾਣੀ ਕੱਸੀਆਂ ਦਾ ਪਾਣੀ ਆਉਣ ਲੱਗ ਗਿਆ ਨਾ ਵੀਡੀਓ ਤੁਸੀਂ ਦੇਖਿਆ ਹੋਣੀਆਂ ਕੋਈ ਕਹਿੰਦਾ 25 ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ ਕੋਈ ਕਹਿੰਦਾ ਜੀ ਅੰਡਰਗਰਾਉਂਡ ਪਾਈਪਾਂ ਪੈ ਗਈਆਂ 30 ਸਾਲ ਬਾਅਦ ਪਾਣੀ ਆਇਆ ਜੀ ਇਹਨਾਂ ਨੇ ਇਹਨਾਂ ਨੇ ਕਦੇ ਦੇਖਿਆ ਹੀ ਨਹੀਂ ਸੀ ਕਿਉਂਕਿ ਕਦੇ ਆਪ ਨਹਿਰਾਂ 'ਚ ਜਾਂ ਕੱਸੀਆਂ 'ਚ ਜਾਂ ਕਦੇ ਆਪ ਪਾਣੀ ਦੀ ਬਾਰੀ ਲਈ ਹੋਵੇ ਰਾਤ ਦੇ 12 ਵਜੇ ਫਿਰ ਤਾਂ ਪਤਾ ਲੱਗੇ ਪਾਣੀ ਦਾ ਮੁੱਲ ਕੀ ਹੁੰਦਾ ਇਹਨਾਂ ਨੇ ਤਾਂ ਐਸ਼ਪ੍ਰਸਤੀਆਂ ਕੀਤੀਆਂ ਨੇ ਬਸ ਜਦੋਂ ਕੀਤੀਆਂ ਨੇ ਬੱਸਾਂ ਵੀ ਮੇਰੀਆਂ ਟਾਬੇ ਵੀ ਮੇਰੇ ਰੇਤਾ ਵੀ ਮੇਰਾ ਠੇਕੇ ਵੀ ਮੇਰੇ ਸਭ ਕੁਝ ਆਪਣਾ ਤੇ ਕਹਿੰਦੇ ਸੀ ਤੱਕੜੀ ਐ ਉਹ ਤੱਕੜੀ ਦਾ ਬਾਬੇ ਨਾਨਕ ਦੀ ਤੱਕੜੀ ਤਾਂ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਐਨਾ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲੇ ਗਈ ਐ ਇਹ ਉਹ ਤੱਕੜੀ ਨਹੀਂ ਹੈਗੀ ਸੋ ਵੀਰੋ ਇਹਨਾਂ ਨੂੰ ਦੱਸ ਦਿਓ ਇਸ ਵਾਰ ਇਸ ਵਾਰ ਜੋ ਮਾਹੌਲ ਚੱਲ ਰਿਹਾ ਹੈ ਅਰਵਿੰਦ ਕੇਜਰੀਵਾਲ ਜਿਹਨੂੰ ਫੜ ਕੇ ਅੰਦਰ ਕਰਤਾ ਇਹ ਵੀ ਗਲਤ ਫਹਮੀ ਐ ਬੀਜੇਪੀ ਵਾਲਿਆਂ ਦੀ ਕਿ ਅਸੀਂ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਚ ਅੰਦਰ ਕਰਕੇ ਆਵਾਜ਼ ਬੰਦ ਕਰ ਦਾਂਗੇ ਵੀਰੋ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ ਦਰਿਆਵਾਂ ਨੂੰ ਨਹੀਂ ਲੱਗਦੇ ਨੱਕੇ ਆ ਖੜਾ ਪੰਜਾਬ ਚ ਟਾਣ ਵਾਂਗੂ ਮੈਂ ਗੁਜਰਾਤ ਜਾ ਕੇ ਆਇਆ ਪਰ ਸੋਧੂ ਦੇਖਿਆ ਹੁਣਾ ਉਹ ਕਿੰਨਾ ਹੜ ਉੱਥੇ ਲੋਕਾਂ ਦਾ ਆਇਆ ਮੈਂ ਅਸਾਮ ਜਾ ਕੇ ਆਇਆ ਚਾਰ ਦਿਨ ਪਹਿਲਾਂ ਮੈਂ ਕੁਰੂਖੇਤਰ ਜਾ ਕੇ ਆਇਆ ਹਾਂ ਦਿੱਲੀ ਵੀ ਜਾਊਂਗਾ ਦਿੱਲੀ ਤੋਂ ਸਾਡੇ ਵੱਡੇ ਲੀਡਰ ਜਿਹੜੇ ਨੇ ਇੱਥੇ ਵੀ ਆਉਣਗੇ ਅੱਜ ਤੋਂ ਅਸੀਂ ਸ਼ੁਰੂ ਕਰਤਾ ਲੋਕਾਂ ਜਾਵਾਂਗੇ ਪਹਿਲੇ ਜਾਣੇ ਆਪਾਂ ਕਿਹੜਾ ਕਦੇ ਲੋਕਾਂ ਨੂੰ ਜਾਣੋ ਹਟਿਆ ਆਪਾਂ ਤਾਂ ਫਿਰਦੇ ਹੀ ਰਹਨੇ ਆ ਠੀਕ ਹੈ ਨਾ ਆਪਾਂ ਇੰਨਾ ਵਾਂਗੂ ਥੋੜੀਆਂ ਕਿ ਮਹਿਲਾਂ ਦੇ ਅੰਦਰੋਂ ਗੁੰਡੇ ਬੰਦ ਕਰ ਲੇ ਜਿੱਤਣ ਤੋਂ ਬਾਅਦ ਆਪਦੇ ਮਹਿਲਾਂ ਦੇ ਅੰਦਰੋਂ ਗੁੰਡੇ ਬੰਦ ਕਰ ਲੈਂਦੇ ਸੀ ਕਿ ਲੋਕਾਂ ਨੂੰ ਨੇੜੇ ਨਾ ਲੱਗਣ ਦਿਓ ਲੋਕਾਂ ਨੇ ਫਿਰ ਸਲਾਹ ਕਰ ਲਈ ਆਪਸ ਚ 2022 ਚ ਉਹਨਾਂ ਮਹਿਲਾਂ ਦੇ ਬਾਹਰੋਂ ਗੁੰਡੇ ਲਾਤੇ ਜਦੋਂ ਬਾਹਰ ਨਿਕਲਣ ਲੱਗੇ ਖੁੱਲੇ ਨਾ ਕਹਿੰਦੇ ਕਿ ਕਿਨੇ ਕੀ ਹੋ ਗਿਆ ਅੰਦਰੋਂ ਤਾਂ ਕੁੰਡਾ ਖੁੱਲਾ ਹੈ ਕਿ ਅੰਦਰਲਾ ਤਾਂ ਖੁੱਲਾ ਹੈ ਲੋਕਾਂ ਨੇ ਬਾਹਰੋਂ ਲਾਤਾ ਜੀ ਹੋਂ ਰੋ ਨਾ ਘਰਾਂ ਚ ਰੋ ਸਰਬੱਤ ਭਗਤਾਂ ਦੀ ਜਿੰਦਾਬਾਦ ਆਮੀ ਪਾਰਟੀ ਜਿੰਦਾਬਾਦ ਸੋ ਵੀਰੋ ਬਿਜਲੀ ਦੇ ਬਿੱਲ 43000 ਨੌਕਰੀਆਂ ਘਰ ਘਰ ਰਾਸ਼ਨ ਘਰ ਘਰ ਰਾਸ਼ਨ ਪੈਨਸ਼ਨ ਤਹਿਸੀਲਾਂ ਦੇ ਵਿੱਚ ਮੈਂ ਨਹੀਂ ਕਹਿੰਦਾ ਸਾਰੀ ਰਿਸ਼ਮਤ ਬੰਦ ਹੋ ਗਈ ਪਰ ਬਹੁਤ ਜ਼ਿਆਦਾ ਘਟ ਗਈ ਜਦੋਂ ਪਤਾ ਲੱਗ ਜਾਂਦਾ ਹੈ ਕਿ ਮੇਰੀ ਫੋਟੋ ਖਿੱਚੀ ਗਈ ਉਹ ਤੁਹਾਨੂੰ ਚਾਹ ਪੀਉਣ ਤੱਕ ਜਾਂਦੇ ਨੇ ਮੈਂ ਤਾਂ ਮਜ਼ਾਕ ਕਰਦਾ ਸੀ ਚਾਹ ਮੰਗਾਉਣਾ ਇੱਥੇ ਬਹਿ ਜਾ ਇਹ ਫੋਟੋ ਕਹਾ ਕਿਤੇ ਭੇਜੀ ਨਾ ਵੀਰੋ ਮੈਂ ਕਹਿੰਦਾ ਸੀ ਡੇ ਚ ਇਹੀ ਕਹਿੰਦਾ ਹੁੰਦਾ ਸੀ ਪੈਸੇ ਕਮਾਉਣੇ ਹੁੰਦੇ ਮੈਂ ਉਧਰੋਂ ਕਮਾ ਲੈਂਦਾ ਮੈਂ ਤਾਂ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਪਰ ਮੈਂ ਪੈਸੇ ਨਹੀਂ ਕਮਾਉਣੇ ਮੈਂ ਤਾਂ ਲੋਕ ਕਮਾਉਣੇ ਨੇ ਲੋਕ ਮੈਂ ਕਿਸੇ ਟਾਬੇ ਚ ਜਾਂ ਰੇਤੇ ਦੀ ਖੱਡ ਚ ਜਾਂ ਕਿਸੇ ਬੱਸਾਂ ਦੀ ਫਲੀਟ ਚ ਹਿੱਸਾ ਨਹੀਂ ਪਾਉਣਾ ਮੈਂ ਹਿੱਸਾ ਜ਼ਰੂਰ ਪਾਉਣਾ ਮੈਂ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣਾ ਮੈਂ ਉਹਨਾਂ ਪੰਜਾਬੀਆਂ ਵਾਸਤੇ ਸਵਾ ਮਾਰੀ ਪਾਰਟੀ ਜਿੰਦਾਬਾਦ ਸਵਾ ਮਾਰੀ ਪਾਰਟੀ ਜਿੰਦਾਬਾਦ ਸਵਾ 2 ਸਾਲ ਹੋ ਗਏ ਵੀਰੋ ਸਵਾ 2 ਸਾਲਾਂ ਚ ਕੋਈ ਹੋਰ ਹੁੰਦਾ ਮੁੱਖ ਮੰਤਰੀ ਦੂਜੀਆਂ ਪਾਰਟੀਆਂ ਦਾ ਨੋਟਾਂ ਦੇ ਢੇਰ ਲਾਣ ਦਾ ਢੇਰ ਅੱਧੀ ਦੁਬਈ ਭਰ ਦਿੰਦਾ ਉਹ ਭੇਜ-ਭੇਜ ਕੇ ਇਥੋਂ ਥੋੜਾ ਪੈਸਾ ਸਵਾ 2 ਸਾਲ ਹੋ ਗਏ ਕਦੇ ਕੋਈ ਸੁਣਿਆ ਭਗਵਾਨ ਤਮਾਨ ਬਾਰੇ ਵੀ 100 ਰੁਪਏ ਦਾ ਵੀ ਫੇਰ-ਫੇਰ ਇੰਦਰ ਕਿਤੇ ਹੋਇਆ ਹੋਵੇ ਕਿਸੇ ਕੰਮ ਚ ਕਿਸੇ ਕੰਮ ਕਰਨ ਚ ਦੇਰੀ ਜਰੂਰ ਹੋ ਸਕਦੀ ਹੈ ਕਿਤੇ ਹਾਈ ਕੋਰਟ ਆ ਜਾਂਦੀ ਹੈ ਕਿਤੇ ਕੋਈ ਹੋਰ ਰੁਕਣ ਆ ਜਾਂਦੀ ਹੈ ਅਸੀਂ ਉਹ ਵੀ ਦੂਰ ਕਰਦੇ ਆ ਦੂਰ ਕਰਕੇ ਲੋਕਾਂ ਦੇ ਹੱਕ ਚ ਕੋਈ ਫਾਈਲ ਮੈਂ ਇਦਾਂ ਦੀ ਸਾਈਨ ਨਹੀਂ ਕਰਦਾ ਜਿਹਦੇ ਨਾਲ ਪੰਜਾਬੀਆਂ ਦਾ ਨੁਕਸਾਨ ਹੁੰਦਾ ਹੋਵੇ ਮੈਂ ਕਹਿੰਨਾ ਮੈਥੋਂ ਇੱਕ ਇੱਕ ਦੀ ਥਾਂ ਤੇ ਦੋ ਫਾਈਲਾਂ ਸਾਈਨ ਕਰਾ ਲਓ ਪਰ ਲੋਕਾਂ ਦੀ ਕਬੀਲਦਾਰੀ ਲੀ ਤੇ ਚੜਦੀ ਹੋਵੇ ਇੱਕ ਘਰ ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ ਇੱਕ ਘਰ ਚ ਤਿੰਨ ਤਿੰਨ ਨੌਕਰੀਆਂ ਪੜੋ ਪੜ ਕੇ ਨੰਬਰ ਲੈ ਲਓ ਉਸ ਤੋਂ ਬਾਅਦ ਸਾਡਾ ਕੰਮ ਹੈ ਮੈਨੂੰ ਇੱਕ ਇੱਦਾਂ ਹੀ ਰੈਲੀ 'ਚ ਮਿਲਿਆ ਬੰਦਾ ਉਹ ਕਹਿੰਦਾ ਜੀ ਮੈਂ ਆਪਣੀ ਬੇਟੀ ਨੂੰ ਕੈਨੇਡਾ ਭੇਜਣਾ ਸੀ 35 ਲੱਖ ਲੱਗਣਾ ਸੀ 25 ਇਕੱਠਾ ਕਰ ਲਿਆ ਸੀ 10 ਕੁ ਹੋਰ ਰਹਿ ਗਿਆ ਸੀ ਉਹਦੀ ਮਾਂ ਦੇ ਗਹਿਣੇ-ਗੁਣੇ ਵੇਚ ਕੇ 10 ਕੁ ਦਾ ਪ੍ਰਬੰਧ ਵੀ ਕਰਨ ਲੱਗੇ ਸੀ ਐਨੇ ਚਿਰ ਨੂੰ ਸਰਕਾਰ ਦੀ ਚਿੱਠੀ ਆ ਗਈ ਕਿ ਪੀਐਸਪੀਸੀਐਲ 'ਚ ਯਾਨੀ ਕਿ ਬਿਜਲੀ ਬੋਰਡ 'ਚ ਐਸਡੀਓ ਲੱਗ ਗਈ ਉਹ ਕਹਿੰਦਾ ਸਾਡਾ ਕੈਨੇਡਾ ਜਾਣ ਦਾ ਪ੍ਰੋਗਰਾਮ ਕੈਨਸਲ ਹੋ ਗਿਆ ਤੋ ਵੀਰੋ ਅਸੀਂ ਆਪਣੇ ਮੁਲਕ ਚ ਰਹੀਏ ਐਤੂ ਵਧੀਆ ਤਾਂ ਧਰਤੀ ਹੈ ਨਹੀਂ ਕੋਈ ਦੁਨੀਆ ਮੈਂ ਕਈ ਵਾਰੀ ਦੁਨੀਆ ਗਾਤੀ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ 17 ਸਾਲ ਦਾ ਸੀ ਜਦੋਂ ਤੁਸੀਂ ਸੁਪਰਸਟਾਰ ਬਣਦਾ ਸੀ ਬਹੁਤ ਦੁਨੀਆ ਚ ਸ਼ੋਅ ਵੀ ਕੀਤੇ ਦੁਨੀਆ ਦੇਖੀ ਐ ਮੈਂ ਨਹੀਂ ਬਈ ਇੰਨੀ ਵਧੀਆ ਧਰਤੀ ਦੇਖੀ ਜਿਹੜੀ 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ ਚ 90 ਮਣ ਝੋਨਾ 60 ਮਣ ਕਣਕ ਦੁਨੀਆ ਭਰ ਚ ਕੋਈ ਐ ਜਿਹੜੀ ਹੈ ਜੰਮੀਨ ਨਹੀਂ ਹੈਗੀ ਧਰਤੀ ਨਹੀਂ ਹੈਗੀ ਔਰ ਧਰਤੀ ਉਹ ਜਿਹੜੀ ਉਪਜਾਉ ਹੈ ਤੇ ਲੋਕ ਉਹ ਜਿਹੜੇ ਮਿਹਨਤੀ ਨੇ ਅਸੀਂ ਉਹਨਾਂ ਮੁਲਕਾਂ ਜਾ ਕੇ ਵੀ ਕਾਮਯਾਬ ਹੋ ਜਾਂਦੇ ਆ 20-20 ਘੰਟੇ ਦੇ ਸ਼ਿਫਟਾਂ ਲਾ ਕੇ ਕਾਮਯਾਬ ਹੋ ਜਾਂਦੇ ਆ ਪਰ ਮੈਂ ਸੋਚਦਾ ਰਹਿੰਦਾ ਸੀ ਕਿ ਭਗਵੰਤਮਾਨਾ ਇਹ ਗੱਲ ਸਮਝ ਨਹੀਂ ਆਉਂਦੀ ਕਿ 150 ਮਨ ਵਾਲੇ ਭੁੱਖੇ ਮਰੀ ਜਾਂਦੇ ਆ ਤੇ ਜਿਹੜੇ ਆ ਕੈਨੇਡਾ ਅਮਰੀਕਾ 20-25 ਮਨ ਕਰਨ ਕਰਕ ਹੁੰਦੀ ਆ ਉੱਥੇ ਬਰਫ਼ ਪਈ ਰਹਿੰਦੀ ਆ 6 ਮਹੀਨੇ ਤਾਂ ਤੁਹਾਡੇ ਰਿਸ਼ਤੇਦਾਰ ਹੋਣਗੇ ਪੁੱਛ ਲਿਓ ਤੇ 20 25 ਮਨ ਵਾਲੇ ਮੌਜਾਂ ਕਰੀ ਜਾਂਦੇ ਆ ਪੰਜਾਬੀ ਹਰੀ ਸਾਰੀ ਦੁਨੀਆ ਚ ਕਾਮਯਾਬ ਨੇ ਪਰ ਪੰਜਾਬ ਚ ਫੇਲ ਕਿਉਂ ਨੇ ਕਿਉਂਕਿ ਇੱਥੇ ਸਾਨੂੰ ਕੰਮ ਨਹੀਂ ਕਰ ਦਿੰਦੇ ਸੀ ਹੁਣ ਅਸੀਂ ਕਹਿੰਦੇ ਆ ਕਿ ਆਓ ਆ ਨਵੇਂ ਮੁੰਡਿਆਂ ਨੂੰ ਬਹੁਤ ਮੌਕੇ ਮਿਲ ਰਹੇ ਨੇ ਆਜੋ ਆਜੋ ਆਪਣੇ ਕੰਮ ਸ਼ੁਰੂ ਕਰੋ ਪੰਜ ਸੱਤ ਜਾਣੇ ਰਲ ਕੇ ਕੋਈ ਵੱਡੀ ਫੈਕਟਰੀ ਲਾਓ ਮੈਂ ਪੰਜਾਬ ਦੇ ਤਿਆਂ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ ਉਹ ਨੌਕਰੀਆਂ ਦੇਣ ਕਿਸੇ ਨੂੰ ਇਸੇ ਕਰਕੇ ਹੁਣ ਫੈਕਟਰੀਆਂ ਆ ਰਹੀਆਂ ਨੇ ਆ ਤੁਹਾਡੇ ਇੱਥੇ ਜਿੱਥੇ ਮੈਕਡੋਨਲ ਹੈ ਇਹਦੇ ਪਿਛਲੇ ਪਾਸੇ ਸਨਾਤਨ ਟੈਕਸਟਾਈਲ ਆ ਰਹੀ ਹੈ 2000 ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਇਸ ਇਲਾਕੇ ਦੇਆਂ ਨੂੰ ਟਾਟਾ ਸਟੀਲ ਆ ਗਈ ਬਰਬੀਓ ਆ ਗਈ ਸਾਡੇ ਕੋਲੇ ਹਿੰਦੁਸਤਾਨ ਲੀਵਰ ਆ ਰਹੀ ਹੈ ਕਿਸਾਨ ਕੈਚੱਪ ਬਣਾਉਂਦੇ ਆ ਕਿਸਾਨ ਕੈਚੱਪ ਨਾਬੇ ਤੇ ਟਮਾਟਰ ਕਿੱਥੋਂ ਮੰਗਾਉਂਦੇ ਆ 나ਸਿਕ ਤੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਸਾਥੋਂ ਕਿਉਂ ਨਹੀਂ ਲੈਂਦੇ ਟਮਾਟਰ ਉਹ ਕਹਿੰਦੇ ਸਾਡੀ ਕੁਆਲਿਟੀ ਹੋਰ ਹੈ 10000 ਟਨ 10000 ਟਨ ਇੱਕ ਸਾਲ ਚ ਟਮਾਟਰ ਚਾਹੀਦਾ ਪੰਜਾਬ ਚੋਂ ਕਿੰਨਾ ਮਿਲਦਾ ਇਕੱਲਾ 500 500 ਟਨ ਫਿਰ ਅਸੀਂ ਯੂਨੀਵਰਸਿਟੀ ਵਾਲਿਆਂ ਨੂੰ ਬੁਲਾਇਆ ਖੇਤੀਬਾੜੀ ਯੂਨੀਵਰਸਿਟੀ ਵਾਲਿਆਂ ਨੂੰ ਉਹਨਾਂ ਦੇ ਨਾਲ ਬਿਠਾਇਆ ਕਿ ਇਹਨਾਂ ਤੋਂ ਪੁੱਛ ਲਓ ਕਿਹੜਾ ਬੀ ਹੈ ਅਸੀਂ ਤੁਹਾਨੂੰ ਨਾ ਆਹਾ ਲੱਕੇ ਚੋਂ ਆਤਰ ਖੇੜੀ ਤੋਂ ਸ਼ੁਰੂ ਹੋ ਜੋ ਆਤਰ ਖੇੜੀ ਵਾਲੇ ਪਾਸੋਂ ਉਹ ਪਾਸੋਂ ਮਲੋਹ ਦੇ ਵਾਲੇ ਦਲੇ ਆ ਪਿੰਡਾਂ ਚੋਂ ਤੁਹਾਨੂੰ 10000 ਦਾ 10000 ਟਮਾਟਰ ਇੱਥੋਂ ਲੈ ਕੇ ਦੇਵਾਂਗੇ ਤੁਹਾਨੂੰ ਨਾਲੇ ਤੁਹਾਡਾ ਖਰਚਾ ਘਟੂਗਾ ਸਾਡਾ ਝੋਨੇ ਤੋਂ ਖੇੜਾ ਛੁੱਟੂਗਾ ਤੇ ਨਾਲੇ ਕਿਸਾਨ ਨੂੰ ਐਨ ਮੈਂ ਕਿਹਾ ਪੱਕੇ ਇੱਕ ਵਰਗੇ ਪੈਸੇ ਮਿਲਣਗੇ ਆਪੇ ਫੈਕਟਰੀ ਚੱਕੂਗੀ ਆਪੇ ਉਹ ਜਿਹੜੇ ਆਪਦੇ ਜਿਹੜਾ ਕਿਸਾਨ ਕੈਚੱਪ ਬਣਾਉਣ ਵਾਸਤੇ ਲੈ ਜਾਣਗੇ ਨਾਲੇ ਕੰਮ ਮਿਲੂਗਾ ਬਹੁਤ ਸਾਰਾ ਤੇ ਨਾਲੇ ਟੂਬਲ ਬੰਦ ਹੋ ਜਾਣਗੇ ਗੁਰੂ ਨਾਨਕ ਸਾਹਿਬ ਦੇ ਬਚਨਾਂ ਤੇ ਥੋੜਾ ਜਿਹਾ ਥੋੜਾ ਜਿਹਾ ਪੂਰੇ ਉੱਤਰ ਜਾਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਧਰਤੀ ਬਚਾ ਲਈਏ ਆਪਾਂ ਪਾਣੀ ਬਚਾ ਲਈਏ ਹਵਾ ਬਚਾ ਲਈਏ ਇਸ ਤਰ੍ਹਾਂ ਦੇ ਪ੍ਰੋਗਰਾਮ ਲਈ ਫਿਰਦੇ ਆ ਜੀ ਬਸ ਤੁਸੀਂ ਮੈਨੂੰ ਪ੍ਰੋਬਲਮ ਇਹ ਹੈ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ ਹੈ ਭਾਜਪਾ ਨਾਲ ਵੀ ਇਕੱਲੇ ਨੂੰ ਲੜਨਾ ਪੈਂਦਾ ਹੈ ਸੈਂਟਰ ਸਰਕਾਰ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈਂਦਾ ਹੈ ਇੱਥੇ ਗਵਰਨਰ ਨਾਲ ਲੜਾਈ ਲੱਗ ਜਾਂਦੀ ਹੈ ਸੁਪਰੀਮ ਕੋਰਟ ਜਾਣਾ ਪੈਂਦਾ ਸੋ ਮੈਂ ਚਾਹਨਾ ਜੇ ਤੁਸੀਂ ਮੈਨੂੰ ਇਸ ਵਾਰ 13 ਆਵਾਜ਼ਾਂ ਹੋਰ ਦੇ ਦੋ 13 ਇੱਥੋਂ ਇੱਕ ਕੁਰੂਕhetra ਤੋਂ ਚਾਰ ਦਿੱਲੀ ਤੋਂ ਦੋ ਗੁਜਰਾਤ ਤੋਂ ਦੋ ਅਸਾਮ ਚੋਂ ਜਦੋਂ ਉੱਥੇ ਸਾਡੇ 27 28 ਹੋ ਗਏ ਤੇ ਨਾਲ 10 ਜਾਣੇ ਸਾਡੇ ਕੋਲੇ ਪਹਿਲਾਂ ਰਾਜ ਸਭਾ ਚ ਨੇ 30 40 ਹੋ ਗਏ ਨਾ ਜਦੋਂ ਫਿਰ ਕਿਸੇ ਦੀ ਹਿੰਮਤ ਨਹੀਂ ਕਿ ਪੰਜਾਬ ਦਾ ਇੱਕ ਗਲੀ ਵਾਲਾ ਨਾਵਾ ਪੈਸਾ ਵੀ ਸਾਡਾ ਮਾਰਕੀਟ ਕੌਣ ਸਾਡਾ ਹੱਕ ਜਿਹੜਾ ਇਹ ਗੱਲ ਗੱਲ ਤੇ ਜਿਹੜੇ ਸਾਨੂੰ ਚਿੱਠੀਆਂ ਕੱਢ ਦਿੰਦੇ ਆ ਮੈਂ ਮੈਂ ਇੱਥੇ ਰਹੂੰਗਾ ਮੈਂ ਤੁਹਾਡੇ ਕੋਲੇ ਆਉਂਗਾ ਪ੍ਰੋਗਰਾਮ ਥੱਲੇ ਵਾਲਾ ਤੁਸੀਂ ਬਣਾਉਣਾ ਹੈ ਕਿਹੜੇ ਪਿੰਡ ਵਿੱਚ ਦੀ ਮੈਨੂੰ ਲੈ ਕੇ ਜਾਣਾ ਹੈ ਰੋਡ ਸ਼ੋ ਕਿੱਥੋਂ ਦੀ ਕੱਢਣਾ ਹੈ ਪੋਸਟਰ ਕਿੱਥੇ ਲਾਉਣੇ ਨੇ ਰੈਲੀ ਕਿਹੜੇ ਬੋਰਡ ਥੱਲੇ ਕਰਾਉਣੀ ਹੈ ਇਹ ਕੰਮ ਤੁਸੀਂ ਕਰ ਲਿਓ ਤਹਾਂ ਦੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਆ ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦਾ ਇਹਨਾਂ ਨੂੰ ਮੈਂ ਤਾਂ ਵਿਧਾਨ ਸਭਾ 'ਚ ਜਿੰਦਾ ਜਿੰਦਾ ਲੈ ਗਿਆ ਸੀ ਮੈਂ ਕਹਿੰਦਾ ਇਹਨਾਂ ਨੂੰ ਜਿੰਦਾ ਲਾਓ ਇਹ ਬੋਲ ਕੇ ਬਾਹਰ ਭੱਜ ਜਾਂਦੇ ਨੇ ਇਹਨੂੰ ਕੋ ਕੋ ਇੱਥੇ ਬਹਿ ਕੇ ਸੁਣੋ ਫਿਰ ਕਿਵੇਂ ਪਿੱਟਦੇ ਸੀ ਸੋ ਭਾਈ ਅਸੀਂ ਤਾਂ ਪਿੰਡਾਂ ਨੇ ਆ ਅਸੀਂ ਤਾਂ ਜਿਹੜੀ ਗੱਲ ਸਾਣ ਦਾ ਜੱਜ ਗਈ ਜੱਜ ਗਈ ਬਸ ਸੱਚ ਬੋਲਣਾ ਹੈ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੈ ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ ਕਿਉਂਕਿ ਜਿੱਥੇ ਬੋਲੋਗੇ ਸਾਚੀ ਬੋਲੋਗੇ ਝੂਠ ਬੋਲਣ ਨੂੰ ਯਾਦ ਰੱਖਣਾ ਪੈਂਦਾ ਸੁਖਵੀਰ ਵਰਗਿਆਂ ਨੂੰ ਵੀ ਪਿਛਲੇ ਸਾਲ ਕੀ ਕਹ ਕੇ ਗਏ ਸੀ ਐਦਕੀ ਕੀ ਕਹੀਏ ਉਹ ਚਲੋ ਉਹ ਤਾਂ ਵਿਚਾਰੇ ਨੇ ਚਲੋ ਉਹਦੀ ਕੀ ਗੱਲ ਕਰਨੀ ਹੈ ਚਲੋ ਜਹਾਜਾ ਹੈਗਾ ਵਿੱਚੋਂ ਕੀ ਕਰੀਏ ਇੱਕ ਤਾਂ ਹੁੰਦਾ ਮੰਦ ਬੁੱਧੀ ਮੰਦ ਬੁੱਧੀ ਵੀ ਤਾਂ ਇੱਕ ਬੁੱਧੀ ਹੁੰਦੀ ਉਹ ਤਾਂ ਬੰਦ ਬੁੱਧੀ ਹੈ ਪਤਾ ਹੀ ਨਹੀਂ ਕੀ ਕਹਿ ਦਿੰਦਾ ਪਤਾ ਹੀ ਨਹੀਂ ਕਿ ਉਹਨੂੰ ਕੀ ਕਹਿ ਜੇ ਸਾਰੇ ਆਪਸ ਵਿੱਚ ਇਹੀ ਲੱਗੇ ਪਏ ਨੇ ਕਾਂਗਰਸ ਆਪਸ ਵਿੱਚ ਲੜੀ ਜਾਂਦੇ ਨੇ ਭਾਜੀਪੀ ਵਾਲੇ ਆਪਸ ਵਿੱਚ ਲੜੀ ਜਾਂਦੇ ਨੇ ਤੁਸੀਂ ਇਹ ਦੇਖ ਲਓ 2 ਸਾਲਾਂ ਚ ਇਹਨਾਂ ਦਾ ਆ ਹਾਲ ਹੋ ਗਿਆ ਜਦੋਂ ਆਪਣੀ ਸਰਕਾਰ ਨੂੰ ਕਾਮਯਾਬ ਤਰੀਕੇ ਨਾਲ ਚੱਲਦੇ ਨੂੰ 4 ਸਾਲ ਹੋ ਗਏ ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰ ਲੱਗ ਜਾਣਗੇ ਜਾਂ ਰੋੜੇ ਮਾਰ ਲੱਗ ਜਾਣਗੇ ਤਾਂ ਇਹਨਾਂ ਦੀ ਹਾਲਤ ਇਹ ਇਸ ਕਰਕੇ ਨਹੀਂ ਕਿ ਸਰਕਾਰ ਤੋਂ ਬਾਹਰ ਹੋ ਗਈ ਇਹਨਾਂ ਨੂੰ ਇਹ ਗੱਲ ਦਾ ਡਰ ਹੈ ਇਹ ਗੱਲ ਦਾ ਚਿੰਤਾ ਹੈ ਇਸ ਗੱਲ ਦਾ ਦੁੱਖ ਹੈ ਕਿ ਆਮ ਲੋਕਾਂ ਦੇ ਧੀਆਂ ਪੁੱਤ ਮੰਤਰੀਆਂ ਮੁੱਖ ਮੰਤਰੀਆਂ ਤੇ ਐਮਐਲਏ ਵਾਲੀਆਂ ਕੁਰਸੀਆਂ ਚੇਅਰਮੈਨਾਂ ਵਾਲੀਆਂ ਕੁਰਸੀਆਂ ਤੇ ਕਿਉਂ ਬਹਿ ਗਏ ਆਹੀ ਡਰਾਮਾ ਬੱਸ ਇਹ ਕੀ ਗੱਲ ਬਈ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨਾਂ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ ਇਹਨਾਂ ਨੇ ਠੇਕਾ ਲਿਆ ਇਹਨਾਂ ਨੇ ਰਿਸ਼ਤੀਆਂ ਕਰਾਈਆਂ ਹੁਣ ਤੱਕ ਇਹਨਾਂ ਨੇ 70 ਸਾਲ ਹੋ ਗਏ ਕੀਤਾ ਕੀ ਹੈ ਇਹਨਾਂ ਨੇ ਅੱਛਾ ਇੱਕ ਹੋਰ ਹੈ ਆਪਾਂ ਤਾਂ ਛੋਟੇ ਛੋਟੇ ਘਰਾਂ ਚੋਂ ਆਇਆ ਇੱਕ ਕੰਮ ਨਹੀਂ ਦੂਜਾ ਕਰ ਲਾਂਗੇ ਦੂਜਾ ਨਹੀਂ ਤੀਜਾ ਕਰ ਲਾਂਗੇ ਇਹਨਾਂ ਲੀਡਰਾਂ ਦੇ ਜਵਾਬਾਂਿਆਂ ਨੂੰ ਹੋਰ ਕੁਝ ਨਹੀਂ ਆਉਂਦਾ ਲੀٹری ਤੋਂ ਬਿਨਾ ਕਿਉਂਕਿ ਸਿੱਖਿਆ ਦਾ ਕੁਝ ਹੈ ਨਹੀਂ ਇਸ ਕਰਕੇ ਤਾਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਹੁਣ ਇਹਨਾਂ ਦਾ ਪਤਾ ਨਹੀਂ ਕੀ ਕਰਾਂਗੇ ਹੁਣ ਦੱਸੋ ਦੇਖੀਏ ਕਰੀਏ ਸੋ ਇਸੇ ਕਰਕੇ ਭੱਜੇ ਫਿਰਦੇ ਰਹਿੰਦੇ ਆ ਉਹ ਟਰੱਕ ਉਹ ਇੱਕ ਜੀਪ ਤੇ ਛਤਰੀ ਜੀ ਲਵਾ ਲਈ ਸੀ ਉਹਨੇ ਜਦੋਂ ਆਪਦੀ ਕਿਹੜੀ ਪੰਜਾਬ ਬਚਾਓ ਯਾਤਰਾ ਆਪਾਂ ਉਹ ਮੈਂ ਕਿਹਾ ਬਚਾਉਣਾ ਕੀ ਤੋਂ ਤੁਹਾਡੇ ਤੋਂ ਬਚਾ ਕੇ ਹਟਿਆ ਹੋਣੀ ਅਜੇ ਆਪਦੇ ਵਾਸਤੇ ਛਤਰੀ ਲਵਾ ਲਈ ਜਿਹੜੇ ਮੂਰੇ ਵਲੰਟੀਅਰ ਸੀ ਉਹ ਤੁੱਪੇ ਅੱਛਾ ਤੁਹਾਨੂੰ ਜਾਦੇ ਤੁੱਪ ਲੱਗਦੀ ਹੈ ਦੋ ਦੋ ਦਿਨਾਂ ਚ ਗਰਮੀ ਲੱਗ ਵੀ ਗਈ ਸੀ ਦੋ ਦਿਨਾਂ ਚ ਸੋ ਸੋ ਇਸ ਕਰਕੇ ਇਹਨਾਂ ਦਾ ਇਹਨਾਂ ਦਾ ਇਹ ਹੈ ਨਾ ਮੇਨ ਚ ਵੀ ਨਹੀਂ ਆਪਣੇ ਬਰਾਬਰ ਖੜ ਸਕਦੇ ਸੱਚਾਈ ਤੇ ਇਮਾਨਦਾਰੀ ਚ ਵੀ ਨਹੀਂ ਖੜ ਸਕਦੇ ਦੇਖੋ ਵਲੰਟੀਅਰ ਹੈ ਤੁਸੀਂ ਮੈਂ ਇਹ ਸਮਝਦਾ ਸਭ ਤੋਂ ਔਖਾ ਕੰਮ ਤੁਹਾਡਾ ਹੈ ਕਿਉਂਕਿ ਤੁਸੀਂ ਰੋਜ਼ ਲੋਕਾਂ ਦੇ ਮੱਥੇ ਲੱਗਣਾ ਜੇ ਮੈਂ ਤਹਾਂ ਤੋਂ ਚੰਡੀਗੜ੍ਹ ਬੈਠਾ ਕੋਈ ਗਲਤ ਫੈਸਲਾ ਲੈ ਕੇ ਸਾਈਨ ਕਰਦਾ ਕੋਈ ਜਿਹਦੇ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ ਤੁਸੀਂ ਆਪਦੇ ਘਰੋਂ ਬਾਹਰ ਕਿਵੇਂ ਨਿਕਲ ਸਕੋਗੇ ਹੋ ਲੋਕ ਲਾਂਬਾ ਦੇਣ ਗਿਆ ਕੀ ਹੋ ਗਿਆ ਯਾਰ ਪਰ ਜਦੋਂ ਮੈਂ ਕੋਈ ਫੈਸਲਾ ਇਹ ਜਾ ਕਰਦਾ ਕਿ ਬਿਜਲੀ ਫ੍ਰੀ ਥਰਮਲ ਪਲਾਂਟ ਖਰੀਦ ਲਿਆ ਤੇ ਤੀਰਥ ਯਾਤਰਾ ਬਜ਼ੁਰਗਾਂ ਨੂੰ ਕਰਾਵਾਂਗੇ ਫਿਰ ਤੁਸੀਂ ਜਦੋਂ ਬਾਹਰ ਜਾਉਂਗੇ ਪਿੰਡ ਚ ਤਾਂ ਤੁਹਾਨੂੰ ਲੋਕ ਕਹਿਣਗੇ ਯਾਰ ਆਦਾ ਕਮਾਲ ਕਰਤੀ ਉਹ ਇਹੀ ਹੈ ਕਿ ਸਾਡੇ ਵਲੰਟੀਅਰ ਦਾ ਮਾਣ ਇੱਜ਼ਤ ਰੱਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਸੀਂ ਮੱਥੇ ਲੱਗਣਾ ਉਹਨਾਂ ਦੇ ਇਸ ਕਰਕੇ ਕੋਈ ਗੱਲ ਸੁਝਾ ਹੋਵੇ ਉਹ ਵੀ ਦੱਸਦਿਆ ਕਰੋ ਹਜੇ ਤਾਂ 2 ਸਾਲ ਹੀ ਹੋਏ ਨੇ ਹਜੇ ਤਾਂ ਸ਼ਹਿਰ ਚੋਂ ਪੂਣੀ ਵੀ ਨਹੀਂ ਕੱਤੀ ਹਜੇ ਤਾਂ ਚਰਖਾ ਡਾਇਆ ਹੈ ਹਾਏ ਦੇਖਦੇ ਜਾਓ ਤੁਸੀਂ ਕਿੰਨੇ ਕਿੰਨੇ ਗਲੋਟੇ ਨੇ ਉੱਤਰਦੇ ਆ ਸੋ ਇਸ ਕਰਕੇ ਮੈਂ ਆਪ ਕੋਈ ਪੈਸਾ ਖਾਂਦਾ ਨਹੀਂ ਪਰ ਇਹਨਾਂ ਨੇ ਜਿਹੜਾ ਪੈਸਾ ਖਾਦਾ ਹੈ ਉਹ ਮੈਂ ਛੱਡਦਾ ਨਹੀਂ ਉਹ ਤਾਂ ਮੈਂ ਕਢਾਉਂ ਉਥੇ ਚਾਹੇ ਪਹਾੜਾਂ 'ਚ ਲਈ ਬੈਠੇ ਨੇ ਚਾਹੇ ਤਿੱਬਿਆਂ 'ਚ ਲਈ ਬੈਠੇ ਆ ਉਹ ਤਾਂ ਪੈਸਾ ਆ ਸਾਰਾ ਖਜ਼ਾਨੇ 'ਚ ਖਜ਼ਾਨੇ 'ਚੋਂ ਤੁਹਾਡੇ ਕੋਲੇ ਆਊ ਵਿਆਜ ਸਮੇਤ ਥੋੜੇ ਜਿਹਾ ਲੇਟ ਹੋ ਗਿਆ ਪੈਸਾ ਲੇਟ ਹੋ ਗਿਆ ਕੋਈ ਗੱਲ ਨਹੀਂ ਵਿਆਜ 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 ਵੀ ਉਹਨੇ ਲਾ ਲਾਂਗੇ ਫਿਰ ਆਪਾਂ ਜੇ ਲੇਟ ਹੋ ਗਿਆ ਜਨਤਾ ਦਾ ਪੈਸਾ ਨਹੀਂ ਸੀ ਕਿਸੇ ਨੂੰ ਇੱਧਰ ਉੱਧਰ ਕਰਨ ਦਿੰਦੇ ਸੋ ਆਓ ਇਕੱਠੇ ਹੋ ਕੇ ਆਪਾਂ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਦੱਸ ਦਈਏ ਕਿ ਕੋਈ ਗੱਲ ਨਹੀਂ ਤੁਸੀਂ ਤਾਂ ਇੱਕ ਸੋਚ ਤੁਸੀਂ ਤਾਂ ਕਿ ਸੋਚ ਜਿਹੜੀ ਉਹ ਪੈਦਾ ਕੀਤੀ ਐ ਅਸੀਂ ਹੈਗੇ ਆ ਤੁਹਾਡੀ ਸੋਚ ਤੇ ਪਹਿਰਾ ਦੇਣ ਵਾਲੇ ਅਸੀਂ ਹੈਗੇ ਆ ਤੁਹਾਡੀ ਸੋਚ ਤੇ ਠੋਕ ਕੇ ਪਹਿਰਾ ਦੇਣ ਵਾਲੇ ਅਸੀਂ ਹੈਗੇ ਆ ਪੰਜਾਬ ਨਹੀਂ ਸਭ ਤੋਂ ਪਹਿਲਾਂ 2014 ਚ ਫਤਿਹਗੜ੍ਹ ਸਾਹਿਬ ਦੀ ਧਰਤੀ ਵਿੱਚ ਹੀ ਸੀ ਉਦੋਂ ਸੰਗਰੂਰ ਫਤਿਹਗੜ੍ਹ ਸਾਹਿਬ ਪਟਿਆਲਾ ਤੇ ਫਰੀਦਕੋਟ ਪੰਜਾਬ ਨਹੀਂ ਆਮ ਆਦਮੀ ਪਾਰਟੀ ਦੇ ਦਰਖਤ ਤੇ ਚਾਰ ਹਰੇ ਰੰਗ ਦੇ ਪੱਤੇ ਕੱਢੇ ਸੀ ਉਸ ਤੋਂ ਬਾਅਦ ਅੱਜ 117 ਚੋਂ 92 ਨੇ ਪੱਤਰਕਾਰ ਮੈਨੂੰ ਪੁੱਛਣ ਲੱਗ ਜੰਦੇ ਆ ਕਹਿੰਦੇ ਜੀ ਉਧਰ ਜਦੋਂ ਜਾਨਣਾ ਗੁਜਲਾਤ ਕਰਨੀ ਆਪਨੇ ਦਿੱਲੀ ਔਰ ਪੰਜਾਬ ਮੇ ਮੋਦੀ ਕੀ ਆਂਦੀ ਕੋ ਕੈਸੇ ਰੋਕਾ ਮੈਂ ਕਿਹਾ ਇਹ ਈ ਚ ਬੱਡੀ ਗੱਲ ਹੈ ਕਹਿੰਦੇ ਨਹੀਂ ਫਿਰ ਵੀ ਬਤਾਈਏ ਕਿ ਕੈਸੇ ਰੋਕਾ ਪੂਰੇ ਦੇਸ਼ ਮੇ ਲਹਿਰ ਥੀ ਆਂਦੀ ਥੀ ਪੰਜਾਬ ਔਰ ਦਿੱਲੀ ਨੇ ਕੈਸੇ ਰੋਕ ਦਿਆ ਮੈਂ ਕਿਹਾ ਜੀ ਉਹਨਾਂ ਤਾਂ ਚੋਣ ਨਿਸ਼ਾਨ ਕੀ ਹੈ ਕਹਿੰਦੇ ਕਮਲ ਦਾ ਫੁੱਲ ਮੈਂ ਸਾਡਾ ਕੀ ਹੈ ਕਹੇ ਝਾੜੂ ਮੈਂ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ ਉਹ ਕਹਿੰਦੇ ਚਿੱਕੜ 'ਚ ਮੈਂ ਝਾੜੂ ਕੀ ਕਰਦਾ ਹੁੰਦਾ ਕਹਿੰਦੇ ਚਿੱਕੜ ਦੀ ਸਫਾਈ ਮੈਂ ਕਿਹਾ ਅਸੀਂ ਝਾੜੂ ਲੈ ਕੇ ਚਿੱਕੜ ਦੀ ਸਫਾਈ ਕਰਤੀ ਕੰਮ ਲੁੱਗ ਗਿਆ ਹੀ ਨਹੀਂ ਕੰਮ ਲੁੱਗ ਗਿਆ ਹੀ ਨਹੀਂ ਦੋਸੇ ਉਹ ਇਦਗੀ ਸਾਫ ਹੋ ਜਾਣਗੇ ਦੋ ਸੀ ਬਸ ਉਹ ਇੱਕ ਤਾਂ ਸੰਜੀਦੇ ਉਹਨੇ ਸਾਫ ਕਰਤਾ ਉਹ ਮਾਂ ਦਾ ਪੁੱਤ ਬਾਰਡਰ ਦੇ ਪਰਲੇ ਫਿਲਮਾਂ ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟੀ ਜਾਂਦਾ ਰਹਿੰਦਾ ਗੁਰਦਾਸਪੁਰ ਚ ਕੋਈ ਨਲਕਾ ਲਵਾਇਆ ਨਹੀਂ ਭਾਈ ਆਇਆ ਨਹੀਂ ਚੱਲਦਾ ਹੁੰਦਾ ਕੰਮ ਇਹਦੇ ਵਾਸਤੇ ਤਾਂ ਫਿਰ ਤਿਆਗ ਕਰਨੇ ਪੈਂਦੇ ਆ ਛੱਡਣਾ ਪੈਂਦਾ ਕੰਮ ਫਿਰ ਲੋਕਾਂ ਵਾਸਤੇ ਇਹ ਕੋਈ 9 ਤੋਂ 5 ਵਾਲੀ ਜੋਬ ਨਹੀਂ ਹੈਗੀ ਵੀ 9 ਵਜੇ ਦਫ਼ਤਰ ਜਾਓ 5 ਵਜੇ ਆ ਜਾਓ ਕੀ ਪਤਾ ਕਿਸੇ ਮਾਂ ਦਾ ਅੱਧੀ ਰਾਤ ਨੂੰ ਫੋਨ ਆ ਜਾਵੇ ਮੇਰਾ ਪੁੱਤ ਬਿਮਾਰ ਪਿਆ ਮੈਨੂੰ ਹਸਪਤਾਲ ਚ ਕੋਈ ਮੇਰਾ ਇਲਾਜ ਕਰੋ ਕੀ ਪਤਾ ਕਦੋਂ ਪੂਨ ਖਟਿਆ ਕਦੋਂ ਕੀ ਰੱਬ ਤੁਹਾਡੇ ਤੋਂ ਕਰਾ ਦੇ ਪਰਮਾਤਮਾ ਕਈ ਵਾਰੀ ਕਿਸੇ ਬੰਦੇ ਤੋਂ ਇਹੋ ਜਿਹਾ ਕੁਝ ਕਰਵਾ ਲੈਂਦਾ ਹੈ ਕਿ ਉਹ ਬੰਦੇ ਨੂੰ ਪ੍ਰਧਾਨਗੀਆਂ ਪ੍ਰਧਾਨਗੀਆਂ ਪੈਸਾ ਪੂਸਾ ਸਭ ਥੱਲੇ ਲੱਗਣ ਲੱਗ ਜਾਂਦਾ ਹੈ ਮੈਂ ਉਹਨਾਂ ਕਿਸਮਤ ਵਾਲਿਆਂ ਚੋਂ ਪਰਮਾਤਮਾ ਨੇ ਮਿੱਥੋਂ ਇੱਕ ਇਹੋ ਜਿਹਾ ਕੰਮ ਕਰਵਾ ਲਿਆ ਜਿਹੜਾ ਕਿ 27 ਦਸੰਬਰ ਨੂੰ 2000 2018 ਨੂੰ 27 ਦਸੰਬਰ ਤੇ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਸੀ ਛੋਟੇ ਸਾਬਜਦਿਆਂ ਦੀ ਸ਼ੀਦੀ ਦੇ ਵਿੱਚ ਸੀ 26 ਤਰੀਕ ਨੂੰ ਮੈਂ ਬੇਨਤੀ ਕੀਤੀ ਮੈਡਮ ਸਮਿਤਰਾ ਮਹਾਜਨ ਸਪੀਕਰ ਸੀ ਕਿ ਜੀ ਛੋੜੇ ਸਾਹਿਬ ਜੀ ਤੈਨੂੰ ਪਾਰਲੀਮੈਂਟ ਚ ਸ਼ਰਧਾਂਜਲੀ ਦਿਓ ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਹੀ ਨਹੀਂ ਮੈਂ ਕਿਹਾ ਇਹ ਤਾਂ ਮਾੜੀ ਗੱਲ ਹੈ ਫਿਰ ਪਹਿਲਾਂ ਕਿਉਂ ਨਹੀਂ ਦਿੱਤੀ ਹੁਣ ਦਿਓ ਕਹਿੰਦੇ ਓਕੇ ਮੈਂ ਐਸਾ ਕਰਤੀ ਹੂੰ ਮੈਨੂੰ ਡਿਟੇਲ ਦਿਓ ਸਾਰੀ ਮੈਂ ਲਿਖ ਕੇ ਦੇਤਾ 1705 ਈਸਵੀ ਨੂੰ 5 ਸਾਲ ਤੇ 7 ਸਾਲ ਦੀ ਉਮਰ ਦੇ ਜੋਰਾਵਰ ਸਿੰਘ ਦੇ ਪਾਪਾ ਪਤੇ ਸਿੰਘ ਜੀ ਨੂੰ ਸੂਬਾ ਸਰਾਂਦੇ ਨੇ ਨਹੀਂ ਹੰਚਣਵਾਤਾ ਸੀ ਇਹ ਮੈਂ ਲਿਖਤਾ ਤੇ ਨਾਲੇ ਮੈਂ ਮੈਡਮ ਨੂੰ ਦੱਸਤਾ ਮੈਂ ਕਿਹਾ ਜਦੋਂ ਚਿੰਨ ਲੱਗੇ ਜਦੋਂ ਚਿੰਨ ਲੱਗੇ ਤਾਂ ਜਦੋਂ ਗੋਡੇ ਆਏ ਉਹਨੇ ਇੱਟ ਨਹੀਂ ਚਲਾਈ ਉਨੇ ਚਾਰੇ ਗੋਡੇ ਛਲਵਾਏ ਸੀਗੇ ਤੇ ਨਾਲੇ ਜਦੋਂ ਕੰਧ ਤਹਾਉਣ ਲੱਗੀ ਤਾਂ ਵੱਡੇ ਸਾਹਿਬਜਾਦੇ ਅੱਖਾਂ 'ਚ ਥੋੜਾ ਪਾਣੀ ਆ ਗਿਆ ਤਾਂ ਛੋਟੇ ਸਾਹਿਬਜਾਦੇ ਕਹਿੰਦੇ ਭਾਈ ਸਾਹਿਬ ਮੌਤ ਤੋਂ ਡਰਦੇ ਹੋ ਤਾਂ ਵੱਡੇ ਸਾਹਿਬਜਾਦੇ ਨੇ ਕਿਹਾ ਕਿ ਮੌਤ ਤੋਂ ਨਹੀਂ ਡਰਦਾ ਮੈਂ ਮੌਤ ਤੋਂ ਨਹੀਂ ਡਰਦਾ ਮੈਨੂੰ ਤੇਰੇ ਵੱਲ ਦੇਖ ਕੇ ਥੋੜਾ ਜਿਹਾ ਮੈਂ ਇਮੋਸ਼ਨਲ ਆ ਕਿ ਤੂੰ ਆਇਆ ਤਾਂ ਧਰਤੀ ਤੇ ਮੇਰੇ ਤੋਂ ਬਾਅਦ ਸੀ ਜਾਏਗਾ ਮੈਂ ਥੋ ਪਹਿਲਾਂ ਕਿਉਂਕਿ ਕਦ ਛੋਟਾ ਸੀ ਗੱਲ ਤੱਕ ਜਿਹੜੀ ਕੰਧ ਹੈ ਉਹ ਪਹਿਲਾਂ ਪਹੁੰਚਣੀ ਸੀ ਮੈਂ ਉਹ ਕਹਿੰਦੇ ਇੱਕ ਆਂਧਰਾ ਪ੍ਰਦੇਸ਼ ਦੀ ਪਾਰਟੀ ਵਾਲੇ ਰੌਲਾ ਪਾਉਂਦੇ ਨੇ ਕਹਿੰਦੇ 3 ਦਿਨ ਹੋ ਗਏ ਚੱਲਣ ਨਹੀਂ ਦਿੰਦੇ ਮੈਂ ਕਹਿੰਦਾ ਜੀ ਉਹਨਾਂ ਨੂੰ ਮੈਂ ਰੋਕ ਲੂੰਗਾ ਮੈਂ ਆਪੇ ਰੋਕ ਲੂੰਗਾ ਮੇਰੀ ਜ਼ਿੰਮੇਵਾਰੀ ਹੈ ਤੁਸੀਂ ਸ਼ਰਧਾਂਜਲੀ ਦੇ ਦਿਓ ਬਸ ਕੇ ਰਿਕਾਰਡ ਤੇ ਮੈਂ ਉਹਨਾਂ ਕੋਲੇ ਗਿਆ ਅਗਲੇ ਦਿਨ ਸਵੇਰੀ ਮੈਂ ਕਹਿੰਦਾ ਜੀ ਮੈਂ ਤੁਹਾਡਾ ਸਾਥ ਦੇ ਦੂੰਗਾ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਛੋਟੇ ਸਾਹਿਬ ਜੀ ਆਦਿਨ ਨੂੰ ਸ਼ਰਧਾਂਜਲੀ ਦੇਣੀ ਹੈ ਉਹ ਕਹਿੰਦੇ ਠੀਕ ਹੈ ਉਹਨਾਂ ਨੂੰ ਮੈਂ ਰੋਕ ਲਿਆ ਮੈਨੂੰ ਇੰਨੀ ਖੁਸ਼ੀ ਹੋਈ ਸਕੂਨ ਮਿਲਦਾ ਮੈਂ ਤਾਂ ਕਹਿਣਾ ਕੱਲ ਨੂੰ ਚੱਕਦਾ ਰੱਬ ਅੱਜ ਚੱਕ ਲੈ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਪਹਿਲੀ 27 ਦਸੰਬਰ ਨੂੰ ਛੋਟੇ ਸਹਿਬ ਜੱਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਰਿਕਾਰਡ ਤੇ ਪਹਿਲੀ ਵਾਰ ਰਿਕਾਰਡ ਤੇ ਸਾਸ ਸਿਆਲ ਰਿਕਾਰਡ ਤੇ ਮੈਂ ਤੁਹਾਨੂੰ ਦੱਸ ਦਿੰਦਾ ਰਿਕਾਰਡ ਕੀ ਹੁੰਦਾ ਹੈ ਰਿਕਾਰਡ ਤੇ ਮਤਲਬ ਅੱਜ ਹੁਣ ਤੋਂ ਬਾਅਦ ਭਾਵੇਂ ਕੋਈ ਅੱਜ ਤੋਂ 400 ਸਾਲ ਬਾਅਦ ਅੱਜ ਤੋਂ 500 ਸਾਲ ਬਾਅਦ ਵੀ ਜਦੋਂ 27 ਦਸੰਬਰ ਆਉਗੀ ਤੇ ਦੇਸ਼ ਦੀ ਪਾਰਲੀਮੈਂਟ ਚੱਲੂਗੀ ਤਾਂ 11 ਵਜੇ ਸਭ ਤੋਂ ਪਹਿਲਾਂ ਸ਼ਰਧਾਂਜਲੀ ਦੇ ਕੇ ਹੀ ਸ਼ੁਰੂ ਹੋਊਗੀ ਉਹ ਰਿਕਾਰਡ ਤੇ ਆ ਗਈ ਚੀਜ਼ ਰਿਕਾਰਡ ਤੇ ਲਿਆਉਣਾ ਬਹੁਤ ਔਖਾ ਹੈ ਇਹ ਆ ਜਿਹੜੇ ਪੰਥ ਦੇ ਮਾਲਕ ਬਣੇ ਫਿਰਦੇ ਆ ਇਹ ਕਿੰਨੀ ਵਾਰ ਹੀ ਗਏ ਉੱਥੇ ਕਦੇ ਅਰਜੀ ਵੀ ਨਹੀਂ ਦਿੱਤੀ ਯਾਦ ਵੀ ਨਹੀਂ ਉਹ ਅਗਲੀ ਨੂੰ ਗਾਹਾਂ 28 ਦਸੰਬਰ ਨੂੰ ਸੁਦੇਸ਼ਨ ਭੀੜ ਸਾ ਚੱਕੀ ਫਰੇ ਰਾਜਪੁਰੇ ਉਹ ਕਿਧਰ ਰਾਜ ਸਭਾ ਚ ਸਪੀਕਰ ਕੋਲ ਗਏ ਸ਼ਰਧਾਂਜਲੀ ਉਹ ਕਹਿੰਦੀ ਕੱਲ ਸੀ ਤਾਂ ਕੱਲ ਕਰਤੀ ਲੋਕ ਸਭਾ ਚ ਇਹਨਾਂ ਨੂੰ ਪਤਾ ਹੀ ਨਹੀਂ ਵੀ ਕੀ ਹੁੰਦਾ ਹੈ ਕਦੇ ਸੋਚਿਆ ਹੀ ਨਹੀਂ ਇਹਨਾਂ ਨੇ ਸੋ ਆਓ ਆਪਾਂ ਆਪਾਂ ਝਾੜੂ ਆਪਣਾ ਤਾਂ ਚੋਣ ਨਿਸ਼ਾਨੀ ਇੰਨਾ ਵਧੀਆ ਹੈ ਆਪਣਾ ਤਾਂ ਚੋਣ ਨਿਸ਼ਾਨੀ ਇੰਨਾ ਵਧੀਆ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਖਾਸ ਤੌਰ ਤੇ ਮਾਵਾਂ ਭੈਣਾਂ ਦਾ ਦੱਸਣ ਦੀ ਜਮਾਂ ਹੀ ਲੋੜ ਨਹੀਂ ਇਹ ਤਾਂ ਤੜਕੇ ਤੜਕੇ ਨੇਰੇ ਚ ਵੀ ਪਾੜ ਲੈਂਦੀਆਂ ਨੇ 5 ਵਜੇ ਵੀ ਕਿੱਥੇ ਜੇ ਪਿਆ ਤੇ ਤੁਸੀਂ ਬਾਲੇ ਖੁਸ਼ ਨਾ ਹੋ ਜੇ ਲੋੜ ਪਈ ਜੀ ਆਥਣੇ ਜੇ ਵੀ ਪਾੜ ਲੈਂਦੀਆਂ ਵੀ ਕਿੱਥੇ ਜੇ ਪਿਆ ਕਰਦਾ ਆਥਣੇ ਵੀ ਸਫਾਈ ਹੋਈ ਹੈ ਉਹਦਾ ਦਿਮਾਗ ਦੀ ਸਫਾਈ ਕਰਦਾ ਬਸ ਹੈ ਸੋ ਇਸ ਝਾੜੂ ਨਾਲ ਆਪਾਂ ਪਹਿਲਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ ਹੁਣ ਇਸ ਝਾੜੂ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਗਵਾਈ ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ ਪੂਰਾ ਹਿੰਦੁਸਤਾਨ ਸੋ ਤੁਹਾਡਾ ਜਿਹੜਾ ਪਿਆਰ ਹੈ ਇਹ ਇਹ ਮੈਂ ਦੱਸੂਗਾ ਕੇਜਰੀਵਾਲ ਸਾਹਿਬ ਨੂੰ ਕਿਉਂਕਿ ਹਰ ਰੋਜ਼ ਉਹਨਾਂ ਦੇ ਪਰਿਵਾਰ ਚੋਂ ਕੋਈ ਨਾ ਕੋਈ ਜਾਂਦਾ ਮਿਲਣ ਜਾਂ ਫਿਰ ਵਕੀਲ ਜਾਂਦਾ ਹਫਤੇ ਚ ਦੋ ਵਾਰੀ ਉਹ ਮੈਨੂੰ ਪੁੱਛਦੇ ਹੁੰਦੇ ਨੇ ਮੈਂ ਸੁਨੇਹਾ ਦੇਣਾ ਉਹ ਮੈਨੂੰ ਪੁੱਛਣਗੇ ਕਿ ਸ਼ੁਰੂ ਕਰ ਲਿਆ ਪ੍ਰਚਾਰ ਦਾ ਕੰਮ ਮੈਂ ਕਹੂੰਗਾ ਹਾਂ ਜੀ ਇਹ ਪੁੱਛਿਆ ਕਿਥੋਂ ਕੀਤਾ ਮੈਂ ਕਹੂੰਗਾ ਜੀ ਫਤੇਗੜ ਸਾਹਿਬ ਦੀ ਧਰਤੀ ਤੋਂ ਕੀਤਾ ਹੈ ਆਸ਼ੀਰਵਾਦ ਲੈ ਕੇ ਸ਼ਹੀਦਾਂ ਤੋਂ ਦੋਨੇ ਹੱਥ ਉੱਪਰ ਚਾਕੇ ਦੋ ਨਾਅਰੇ ਲਾ ਦਿਓ ਇਨਕਲਾਬ ਜੰਦਾਬਾ ਥੋੜਾ ਜਿਹਾ ਹੋਰ ਉੱਚੀ ਕਰ ਦਿਓ ਸ਼ਹੀਦਾਂ ਦੀ ਆਤਮਾ ਨੂੰ ਸਕੂਨ ਮਿਲ ਜੂ ਕਿ ਹੈਗੇ ਨੇ ਹਜੇ ਵੀ ਸਾਡੇ ਇਨਕਲਾਬ ਵਾਲੇ ਦੀਵੇ ਬਾਲੀ ਬੈਠੇ ਨੇ ਇਨਕਲਾਬ ਜੰਦਾਬਾ ਇਨਕਲਾਬ ਜੰਦਾਬਾ ਬੋਲੇ ਲੋਗੋਂ ਕੋ ਅਕਸਰ ਕਹਿੰਦੇ ਸੁਨਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਤੁਹਾਡੇ ਨਾਲ ਖੜਾਂਗੇ ਐਨੇ ਪਿਆਰ ਸਤਿਕਾਰ ਨਾਲ ਖਰਾਬ ਮੌਸਮ ਦੇ ਬਾਵਜੂਦ ਤੁਸੀਂ ਸਾਨੂੰ ਸੁਣਿਆ ਗੜੇ ਮਾਰੀ ਦੇ ਵਿੱਚ ਵੀ ਖੜ ਕੇ ਤੁਸੀਂ ਸਾਨੂੰ ਪਿਆਰ ਸਤਿਕਾਰ ਦਿੱਤਾ ਮੈਂ ਤੁਹਾਡਾ ਧੰਨਵਾਦ ਕਰਦਾ ਜੀਪੀ ਸਿੰਘ ਜੀ ਸਾਡੇ ਕੈਂਡੀਡੇਟ ਨੇ ਜਦੋਂ ਕਾਗਜ਼ ਭਰਤੇ ਫਿਰ ਤੁਹਾਨੂੰ ਪਤਾ ਲੱਗ ਜੂਗਾ ਕਿ ਆਪਣਾ ਚੋਣ ਜਿਹੜਾ ਆਪਣਾ ਬਟਨ ਕਿੰਨੇ ਨੰਬਰ ਤੇ ਹੈ ਉਹ ਤੁਹਾਨੂੰ ਬਾਅਦ ਚ ਦੱਸ ਦਾਂਗੇ ਫਿਰ ਦੁਬਾਰੇ ਆਉਂਗਾ ਅੱਜ ਵੀ ਮੈਂ ਹੁਣ ਜਾਣਾ ਰੋਡ ਸ਼ੋਅ ਹੈ ਰਾਜਪੁਰੇ ਦੇ ਵਿੱਚ ਉਹ ਜਾਵਾਂਗੇ ਜਿੱਥੇ ਵੀ ਡਿਊਟੀ ਲੱਗੂ ਜਾਵਾਂਗੇ ਮੈਂ ਤੁਹਾਡੇ ਵੱਲੋਂ ਅੱਜ ਮੈਨੂੰ ਬਹੁਣੀ ਚੰਗੀ ਹੋ ਗਈ ਉਹ ਕਹਿੰਦੇ ਪਹਿਲੇ ਓਵਰ 'ਚ ਹੀ ਪਤਾ ਲੱਗ ਜਾਂਦਾ ਵੀ ਪਿਚ ਤੇ ਰਨ ਕਿੰਨੇ ਕੁ ਬਣਨਗੇ ਸੋ ਅੱਜ ਲੱਗ ਗਿਆ ਪਤਾ ਕਿ ਭਾਈ ਇਹ ਤਾਂ 13 0 ਹੋਊਗਾ ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ ਤੁਸੀਂ ਕਹੋਗੇ 13 0 13 0 ਪੰਜਾਬ ਬਣੂਗਾ ਹੀਰੋ 13 0 13 0 ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸਰਦਾਰ ਭਗਵੰਤ ਸਿੰਘ ਪਾਲ ਸਾਥੀਓ ਫਤੇਗੜ ਸਾਹਿਬ ਦੀ ਪਵਿੱਤਰ ਧਰਤੀ ਤੋਂ ਸ਼੍ਰੀ ਸਾਹਿਬ ਨਾਲ ਸਨਮਾਨ ਕੀਤਾ ਜਾ ਰਿਹਾ ਸਾਰੀ ਸੰਗਤ ਜਿਹੜੀ ਇਸ ਵਰਦੇਮੀ ਦੇ ਵਿੱਚ ਵੀ ਆਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਸਾਰੇ ਐਮਐਲਏ ਸਹਿਬਾਨ ਤੇ ਵਿਸ਼ੇਸ਼ ਤੌਰ ਤੇ ਸਾਡੇ ਆਮ ਆਦਮੀ ਪਾਰਟੀ ਦੇ ਰੀਡ ਦੀ ਹੱਡੀ ਸਾਡੇ ਸਾਰੇ ਵਲੰਟੀਅਰ ਸਹਿਬਾਨ ਜਿਨ੍ਹਾਂ ਨੇ ਵਰਦੇਮੀ ਦੇ ਵਿੱਚ ਵੀ ਸਾਥ ਦਿੱਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰਾ ਰੰਗ